ਰੰਗੀਲਾ ਰਿਕਾਰਡ YouTube ਤੇ Facebook page ਤੇ ਤੁਹਾਡਾ ਸਵਾਗਤ ਕਰਦੇ ਹਾਂ। ਅਹ ਅਕਸਰ ਆਰਟਿਸਟਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਆ। ਅੱਜ ਨੰਨਾ ਜਿਹਾ ਕਲਾਕਾਰ ਹੈ ਹਰਮਨ। ਅਹ ਹਰਮਨ ਨਾਲ ਗੱਲਬਾਤ ਕਰਾਂਗੇ। ਇੱਕ ਬਹੁਤ ਹੀ ਵਧੀਆ ਇਹ ਪੇਂਟਿੰਗਾਂ ਇਹਨਾਂ ਨੇ ਤਿਆਰ ਕੀਤੀਆਂ, ਪੇਂਟਿੰਗਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਂਗੇ। ਅਹ ਸਵਾਗਤ ਹੈ ਬੇਟੇ ਸਾਡੇ ਇਸ ਚੈਨਲ ਤੇ। ਅਹ ਹਰਮਨ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਹਿਮੇ ਸਰਜੇ ਤੋਂ।
ਮਹਿਮਾ ਸਰਜਾ। art ਦੀ ਦੁਨੀਆ ਦੇ ਵਿੱਚ ਕਿਵੇਂ ਐਂਟਰੀ ਹੋਈ ਹਰਮਨ ਦੀ?
ਸਰ, ਉਹ ਮੇਰੇ ਨਾਲ ਇੱਕ ਬੱਚਾ ਸਕੂਲ ਵਿੱਚ ਪੜ੍ਹਦਾ ਸੀ, ਉਹ ਵੀ ਬਣਾਉਂਦਾ ਹੁੰਦਾ ਸੀ। ਫਿਰ ਮੈਨੂੰ ਲੱਗਿਆ ਕਿ ਮੈਂ ਵੀ ਉਹਦੇ ਤੋਂ ਦੇ ਮਤਲਬ ਬਣਾਇਆ ਕਰਾਂ। ਬਸ ਉੱਥੋਂ ਰੁਚੀ ਜਾਗ ਗਈ ਕਿ ਬਸ ਮੈਂ ਵੀ ਉਹਦੇ ਤਰ੍ਹਾਂ ਬਣਾਇਆ ਕਰੂੰਗਾ।
ਅਹ ਹਰਮਨ, ਜੇ ਗੱਲ ਕਰੀਏ ਆਪਾਂ, ਕਿਉਂਕਿ ਅਹ, ਕਲਾ ਲਈ, art ਲਈ ਸਮਾਂ ਬਹੁਤ ਕੱਢਣਾ ਪੈਂਦਾ, ਕਿਹੜੀ ਜਮਾਤ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਹਾਂਜੀ। ਮੈਂ ਟੈਂਥ ਵਿੱਚ।
ਅਜੇ ਟੈਂਥ ਦੀ ਪੜ੍ਹਾਈ ਵੀ ਨਾਲ ਚੱਲ ਰਹੀ ਹੈ ਤੇ ਨਾਲ ਕਲਾ ਨੂੰ, art ਨੂੰ ਵੀ ਆਪਣਾ ਟਾਈਮ ਦਿੰਦੇ ਹੋ।
ਹਾਂਜੀ।
ਕਿੰਨਾ ਸਮਾਂ art ਲਈ ਫਿਰ ਕੱਢਦੇ ਹੋ?
ਅਸੀਂ ਤਿੰਨ ਚਾਰ ਘੰਟੇ।
ਅਜੇ ਤਿੰਨ ਚਾਰ ਘੰਟੇ। ਅਹ, ਕਿਸ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਉਣ ਨੂੰ ਤੁਹਾਡਾ ਜਿਹੜਾ ਮਾਈਂਡ ਕਰਦਾ, ਕਿਸ ਤਰ੍ਹਾਂ ਦੀਆਂ ਬਣਾਉਂਦੇ ਹੋ?
ਕਿਸੇ ਦੀ ਵੀ ਸਕੈਚ, ਫੇਸ ਫੋਟੋ ਹੋ ਗਈ, ਬਸ ਕੋਈ ਔਡਰ ਦੇ ਦਿੰਦਾ ਸਕੈਚ ਬਣਾਉਣ ਦਾ, ਉਸ ਤਰ੍ਹਾਂ ਬਣਾ ਲੈਂਦਾ।
ਅੱਛਾ, ਆਰਡਰ ਦੇ ਬਣਾਉਣ ਲੱਗੇ ਹੈ, ਕਮਰਸ਼ੀਅਲ ਕਰ ਦਿੱਤਾ ਤੁਸੀਂ art ਨੂੰ ਹੈ।
ਹਾਂਜੀ, ਆਉਂਦੇ। ਹਾਂਜੀ।
ਅੱਛਾ, ਅਹ, ਸਭ ਤੋਂ ਪਹਿਲੀ ਵਾਰ ਹਰਮਨ ਨੇ ਕੋਰੇ ਕਾਗਜ਼ ਦੀ ਹਿੱਕ ਤੇ ਜੇ ਕਹਿ ਦਈਏ ਕੋਈ ਸਕੈਚ ਵਾਹਿਆ ਸੀ ਤਾਂ ਕਿਹੜਾ ਸੀਗਾ ਉਹ?
ਮੈਂ ਟਰੈਕਟਰ ਦਾ ਬਣਾਇਆ ਸੀ।
ਇਹ ਟਰੈਕਟਰ ਨੂੰ ਸਾਹਮਣੇ ਖੜਾ ਕੇ ਅਹ, ਫਿਰ ਉਹਦ- ਉਹਦੀ
ਨਹੀਂ, ਆਪਣੇ ਆਪ ਹੀ ਬਣਾਇਆ ਸੀ।
ਅੱਛਾ, ਆਪਣੇ ਦਿਮਾਗ ਦੇ ਵਿੱਚ ਫੋਟੋ ਸੀ।
ਹਾਂਜੀ।
ਔਰ ਕਿਹੜਾ ਟਰੈਕਟਰ ਸੀ ਉਹ?
ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ। ਤੇ ਕਲਰ ਵਗੈਰਾ ਫਿਰ ਉਹਦੇ ਚ ਭਰੇ ਕਿ
ਪੈਨਸਲ ਨਾਲ ਸ਼ੇਡਿੰਗ ਕੀਤੀ ਸੀ।
ਪੈਨਸਲ ਸ਼ੇਡਿੰਗ ਨਾਲ ਤੁਸੀਂ ਉਹ art. ਅੱਛਾ, ਕਲਰ ਪੇਂਟਿੰਗ ਦੇ ਲਈ ਵੀ ਫਿਰ ਕੋਈ ਅਹ, ਕਿਸੇ ਨੂੰ ਗੁਰੂ ਧਾਰਿਆ, ਕਿਸੇ ਤੋਂ ਸਿੱਖਿਆ ਵੀ?
ਨੋ ਸਰ, ਇੱਕ ਮੇਰਾ ਫਰੈਂਡ ਸੀ, ਬਸ ਉਹਦੇ ਤੋਂ ਸਿੱਖਿਆ ਸੀਗਾ ਮੈਂ ਸਕੈਚਿੰਗ ਕਰਨੀ, ਸ਼ੇਡਿੰਗ ਕਰਨੀ, ਬਸ ਹੋਰ ਕਿਸੇ ਤੋਂ ਨਹੀਂ।
ਅਹ, ਅੱਗੇ ਕੀ ਬਣਨਾ ਚਾਹੁੰਦੇ ਹੋ? ਕਿਹੜੇ ਆਰਟਿਸਟ ਨੂੰ ਆਪਣਾ ਆਈਡਲ ਮੰਨਦੇ ਹੋ ਔਰ ਕਿਹਨਾਂ ਨਾਲ ਜ਼ਿਆਦਾ ਅਹ, ਕਿਹਨਾਂ ਤੋਂ ਸਿੱਖਣਾ ਚਾਹੁੰਦੇ ਹੋ ਤੁਸੀਂ?
ਅਸੀਂ ਗੁਰਪ੍ਰੀਤ ਸਰ ਤੋਂ ਹੀ ਸਿੱਖਣਾ ਚਾਹੁੰਦੇ। ਹਾਂਜੀ, ਉਹਨਾਂ ਦੇਖਦਾ ਇੰਸਟਾਗ੍ਰਾਮ 'ਤੇ ਉਹਨਾਂ ਦਾ ਪੇਜ ਹੈਗਾ, ਉੱਥੋਂ ਦੇਖ ਲੈਂਦਾ।
ਅਹ, ਉਹਨਾਂ ਨਾਲ ਅੱਜ ਮੁਲਾਕਾਤ ਵੀ ਹੋਈ ਹੈ, ਇਹ ਕਿੰਨੀ ਖੁਸ਼ੀ ਹੋਈ ਤੁਹਾਨੂੰ ਉਹਨਾਂ ਨਾਲ ਮਿਲ ਕੇ?
ਬਹੁਤ ਖੁਸ਼ੀ ਹੋਈ।
ਕੀ ਉਹਨਾਂ ਨੇ ਤੁਹਾਡੀਆਂ ਪੇਂਟਿੰਗ ਦੇਖੀਆਂ ਫਿਰ?
ਹਾਂਜੀ, ਦੇਖੀ।
ਕੀ ਇਹ ਕਿਹਾ ਉਹਨਾਂ ਨੇ, ਕੀ ਦੱਸਿਆ ਫਿਰ ਇਸ ਬਾਰੇ?
ਸਰ ਕਹਿੰਦੇ ਬਹੁਤ ਵਧੀਆ, ਐਂ ਚੱਲਦੇ ਰਹੋ।
ਬਹੁਤ ਵਧੀਆ ਲੱਗਿਆ ਤੁਹਾਡੀਆਂ ਪੇਂਟਿੰਗਾਂ ਦੇਖੀਆਂ, ਬਹੁਤ ਅੱਛਾ ਲੱਗਿਆ। ਤੁਹਾਨੂੰ ਪਰਮਾਤਮਾ ਅ, ਆਉਣ ਵਾਲੇ ਸਮੇਂ ਵਿੱਚ ਹੋਰ ਤਰੱਕੀ ਬਖਸ਼ੇ, ਇਹੀ ਕਾਮਨਾ ਕਰਦੇ ਹਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਅਤੇ ਸਪੋਰਟ ਕਰਿਆ ਕਰੋ ਇਹੋ ਜਿਹੇ ਆਰਟਿਸਟਾਂ ਦੀ। ਧੰਨਵਾਦ।